ਮੁੱਖ ਏਜੰਡਾ ਜਿਹੜਾ ਪ੍ਰੈਸ ਕਾਨਫਰੰਸ ਦਾ ਇਹ ਆ ਕਿ ਸਮੇਂ-ਸਮੇਂ ਤੇ ਆ ਕੇ ਪੰਜਾਬ ਗਵਰਨਮੈਂਟ ਔਰ ਦੇਸ਼ ਦੀ ਗਵਰਨਮੈਂਟ ਸਾਡੇ ਪੰਜਾਬ ਦੇ ਉੱਤੇ ਆ ਕੇ ਇੱਕ ਟਿੱਕਾ ਟਿੱਪਣੀ ਖੜਾ ਕਰਦੀ ਆ ਪੰਜਾਬ ਦੇ ਲੋਕਾਂ ਨੂੰ ਟਿੱਕਣ ਦਾ ਮੌਕਾ ਹੀ ਨਹੀਂ ਦਿੰਦੀ ਅੱਜ ਜਿਹੜਾ ਸਾਡਾ ਮੇਨ ਏਜੰਡਾ ਹੈਗਾ ਸਿੱਧੂ ਮੂਸੇਵਾਲਾ ਜੀ ਉਹਨਾਂ ਦੇ ਪਿਤਾ ਬਲਕੌਰ ਸਿੰਘ ਵੱਲੋਂ ਜਿਹੜਾ ਕੇਕ ਬੁੱਤ ਕਹਾਂਗੇ ਅਸੀਂ ਗਰਮ ਜੋਸ਼ੀ ਦੇ ਨਾਲ ਦਿੱਤਾ ਗਿਆ ਬਿਆਨ ਕਿ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਾਨੂੰ ਪੰਜਾਬ ਗਵਰਨਮੈਂਟ ਭਗਵੰਤ ਮਾਨ ਦੀ ਸਰਕਾਰ ਔਰ ਸਾਨੂੰ ਕੇਂਦਰ ਦੀ ਸਰਕਾਰ ਬੜੇ ਪੱਤਰ ਤੇ ਤੰਗ ਕਰ ਰਹੀ ਹੈ ਸਾਡਾ ਇਹ ਜਿਹੜਾ ਪਹਿਲ ਦੇ ਆਧਾਰ ਤੇ ਸਾਡਾ ਇਹ ਮੁੱਦਾ ਜੀ ਦੇਖੋ ਜੀ ਗੱਲ ਇਹ ਆ ਕਿ ਲਿਬਰਟੀ ਆ ਕਨਸਟੀਟਿਊਸ਼ਨ ਨੇ ਸਾਨੂੰ ਇੱਕ ਹੱਕ ਦਿੱਤਾ ਸੰਵਿਧਾਨ ਨੇ ਕਿ ਅਸੀਂ ਆਪਣੀ ਆਜ਼ਾਦੀ ਮਾਨਦੇ ਆ ਉਹਨਾਂ ਦੇ ਘਰ ਦੇ ਵਿੱਚ ਸਟੇਟ ਗਵਰਨਮੈਂਟ ਦੇ ਵੱਲੋਂ ਜਿਹੜੇ ਪੁਲਿਸ ਕਪਤਾਨ ਨੂੰ ਭੇਜਿਆ ਗਿਆ ਬਲਕੌਰ ਸਿੰਘ ਦੇ ਸਰਕਾਰੀ ਹਸਪਤਾਲ ਦੇ ਵਿੱਚ ਔਰ ਉਹਨਾਂ ਦੇ ਘਰ ਦੇ ਵਿੱਚ ਵੀ ਕਿ ਵੀ ਤੁਹਾਡੇ ਜਿਹੜਾ ਤੁਸੀਂ ਆਈਵੀਐਫ ਦੀ ਰਿਪੋਰਟ ਆ ਜਿਹੜੀ ਉਹ ਸਾਨੂੰ ਉਹਦਾ ਜਿਹੜਾ ਸਹੀ ਰਿਪੋਰਟ ਦਿੱਤੀ ਜਾਵੇ ਔਰ ਆਈਵੀਐਫ ਦੇ ਥਰੂ ਜਿਹੜਾ ਤੁਸੀਂ ਬੱਚਾ ਪੈਦਾ ਕੀਤਾਗਾ ਤੁਹਾਡੇ ਘਰ ਦੇ ਵਿੱਚ ਬੱਚੇ ਨੇ ਜਨਮ ਲਿਆਗਾ ਵੀ ਜਿਹੜੀ ਕੇਂਦਰ ਦਾ ਜਿਹੜਾ ਲਾਅ ਬਣਿਆ ਹੋਇਆ ਉਹਦੇ ਅਕੋਰਡਿੰਗ ਤੁਸੀਂ ਲਾਅ ਤੋਂ ਬਾਹਰ ਗਏ ਹੋ ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਉਹਨਾਂ ਨੇ ਜਿਹੜਾ ਬਲਕੌਰ ਸਿੰਘ ਨੂੰ ਤੰਗ ਪ੍ਰੇਸ਼ਾਨ ਕੀਤਾ ਇਸ ਕਰਕੇ ਉਹਨਾਂ ਨੇ ਬਿਆਨ ਵੀ ਦਿੱਤਾਗਾ ਪਰ ਅਸੀਂ ਕਹਿ ਦੇਣਾ ਚਾਹੁੰਦੇ ਆ ਭਗਵਾਨਤਮਾਨ ਸਰਕਾਰ ਨੂੰ ਕਿ ਤੁਸੀਂ ਨੇ ਜਿੱਥੇ ਉਹਨਾਂ ਨੂੰ ਵਧਾਈਆਂ ਦੇਣੀਆਂ ਸੀ ਉਸ ਨੌਜਵਾਨ ਛਿੱਤੂ ਮੁਸੇਵਾਲੇ ਦੇ ਪਰਿਵਾਰ ਨੂੰ ਜਿਹੜਾ ਸਾਤੋਂ 2 ਸਾਲ ਪਹਿਲਾਂ ਖੋਲਿਆ ਤੁਸੀਂ ਇੱਕ ਜਿਹੜਾ ਸਾਡੇ ਪੰਜਾਬ ਦੀ ਟਰਜਰੀ ਦੇ ਵਿੱਚ ਖਜ਼ਾਨੇ ਦੇ ਵਿੱਚ ਪੈਸਾ ਪਾਉਂਦਾ ਸੀ ਔਰ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚੋਂ ਸਾਡੇ ਲੋਕਾਂ ਲਈ ਇੱਕ ਰੋਲ ਮਾਡਲ ਫਾਰਮਰ ਦੇ ਲਈ ਕਿਸਾਨਾਂ ਦੇ ਲਈ ਤੇ ਆਮ ਲੋਕਾਂ ਲਈ ਬਣਿਆ ਹੋਇਆ ਸੀ ਔਰ ਉਹ ਨੌਜਵਾਨਾਂ ਨੂੰ ਖੇਤਾਂ ਦੇ ਵਿੱਚ ਦੁਆਰੇ ਬਾੜਦਾ ਸੀ ਉਸ ਨੌਜਵਾਨ ਨੂੰ ਤੁਹਾਡੀ ਸਰਕਾਰ ਦੇ ਵਿੱਚ ਕਤਲ ਕੀਤਾ ਗਿਆ ਅੱਜ ਉਹਨਾਂ ਦੇ ਘਰ ਦੇ ਵਿੱਚ ਇੱਕ ਨਿਊ ਬੇਵੀ ਬੀਬੀ ਬੌਰਨ ਹੋਇਆ ਨਵਾਂ ਬੱਚਾ ਜਨਮ ਲਿਆ ਪਰ ਤੁਸੀਂ ਉਹਨੂੰ ਵਧਾਈਆਂ ਦੇਣ ਦੀ ਬਜਾਏ ਉਹਨਾਂ ਦੇ ਘਰੇ ਪੁਲਿਸ ਭੇਜ ਰਹੇ ਹੋ ਇਹ ਬਹੁਤ ਵੱਡੀ ਜਿਹੜੀ ਕਿ ਨਲਕੀ ਹੈ ਤੁਹਾਡੀ ਸਰਕਾਰ ਦੀ ਤੁਸੀਂ ਕਹਿ ਰਹੇ ਹੋ ਅੱਜ ਦੇ ਬਿਆਨ ਦੇ ਵਿੱਚ ਔਰ ਤੁਸੀਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਰਾਹੀਂ ਕਹਿ ਰਹੇ ਹੋ ਕਿ ਅਸੀਂ ਪੁਲਿਸ ਸਾਡੇ ਵੱਲੋਂ ਭੇਜੀ ਹੈ ਨਹੀਂ ਅਸੀਂ ਤਾਂ ਸੈਂਟਰ ਦੀ ਪਾਲਿਸੀ ਦੇ ਸੈਂਟਰ ਦੇ ਅਕੋਰਡਿੰਗ ਜੋ ਸਾਨੂੰ ਲਾਅ ਆਇਆ ਅਸੀਂ ਉਹ ਅਕੋਰਡਿੰਗ ਤੁਹਾਡੇ ਘਰੇ ਰਿਪੋਰਟ ਭੇਜੀਆ ਭਗਵੰਤ ਮਾਨ ਜੀ ਸਾਨੂੰ ਤੁਹਾਡੀਆਂ ਸਾਰੀਆਂ ਚਾਲਾਂ ਦਾ ਪਤਾ ਹੈ ਅਸੀਂ ਹਰ ਇੱਕ ਚੀਜ਼ ਨੂੰ ਤੁਹਾਨੂੰ ਚੰਗੀ ਤਰ੍ਹਾਂ ਜਾਣਦੇ ਆ ਕਿ ਤੁਸੀਂ ਯੂ ਟਰਨ ਬਹੁਤ ਜਲਦੀ ਰਹਿਨੇ ਹੋ ਤੁਸੀਂ ਬੜੇ ਜਲਦੀ ਸੋਸ਼ਲ ਮੀਡੀਆ ਤੇ ਚੱਲਣ ਵਾਲੀ ਤੁਹਾਡੀ ਸਰਕਾਰ ਆ ਗਈ ਤੁਸੀਂ ਇੱਕ ਤਾਇਕ ਮਿੰਟ ਦੇ ਵਿੱਚ ਬਿਆਨ ਦੇਨੇ ਹੋ ਤੇ ਦੂਜੇ ਮਿੰਟ ਦੇ ਵਿੱਚ ਤੁਸੀਂ ਵਾਪਸ ਲੈ ਲੈਨੇ ਹੋ ਮੈਂ ਕਹੂੰਗਾ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਅਸੀਂ ਜਿਵੇਂ ਸਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਕਿਹਾ ਅਸੀਂ ਏਟਰਾ ਇਟ ਖੜਕਾ ਦਾਂਗੇ ਜੇ ਬਲਕੌਰ ਸਿੰਘ ਨੂੰ ਸਿੱਧੂ ਮੂਸੇ ਵਾਲੇ ਪਰਿਵਾਰ ਨੂੰ ਕੋਈ ਆਂਚ ਵੀ ਆਈ ਅਸੀਂ ਇਹ ਗੱਲ ਆਪਣੇ ਵੱਲੋਂ ਪੂਰੀ ਹਿੰਮਤ ਦੇ ਨਾਲ ਜੋਸੀ ਦੇ ਨਾਲ ਕਾਂਗਰਸ ਪਾਰਟੀ ਵੱਲੋਂ ਕਹਿ ਰਹੇ ਆ ਸਾਡੇ ਮਹਿਲਕਲਾਂ ਤੋਂ ਬਲਾਕ ਪ੍ਰਧਾਨ ਬੈਠੇ ਨੇ ਸਾਡੇ ਨਿਰਮਲ ਸਿੰਘ ਨਿਮਾ ਜੀ ਸਾਡੇ ਠੂਲੀਆਲ ਸਾਹਿਬ ਬੈਠੇ ਨੇ ਮਨਜੀਤ ਸਿੰਘ ਜੀ ਨਾ ਮਨਜੀਤ ਸਿੰਘ ਸਾਡੇ ਚੇਅਰਮੈਨ ਸਾਹਿਬ ਕਿ ਮਹਿਲਕੌਰ ਤੋਂ ਸਾਡੇ ਭਾਈ ਅਮਰਜੀਤ ਸਿੰਘ ਜੀ ਆਸੀ ਐਸਟੀ ਦੇ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਨੇਗੇ ਆ ਕੋਆਰਡੀਨੇਟਰ ਨੇ ਸਰਵਿਸ ਦੀ ਬੈਠੇ ਨੇ ਭਰਤ ਦਾਸ ਜੀ ਸਾਡੇ ਜਿਹੜੇ ਕਿ ਚੇਅਰਮੈਨ OBC ਦੇ ਅਸੀਂ ਸਮੁੱਚੀ ਜਿਹੜੀ ਆਵਾਮ ਤੌਰ ਤੇ ਕਹਿ ਦਈਏ ਕਿ ਅਸੀਂ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਮਹਿਲ ਕਲਾਂ ਦੇ ਵਿੱਚ ਸਿਟਿੰਗ ਆ ਇੱਥੇ ਅਸੀਂ ਅਸੀਂ ਜਿਵੇਂ ਵੀ ਸਾਨੂੰ ਪ੍ਰਧਾਨ ਸਾਹਿਬ ਦਾ ਸਾਡੇ ਆਰਡਰ ਆਊਗਾ ਅਸੀਂ ਪੂਰੇ ਵੱਡੇ ਤਰੀਕੇ ਦੇ ਨਾਲ ਐਜੀਟੇਸ਼ਨਾਂ ਜਿਹੜੀ ਪੰਜਾਬ ਗਵਰਨਮੈਂਟ ਦੇ ਅਗੇਂਸਟ ਸਾਡੇ ਇੱਥੋਂ ਦੇ ਜਿਹੜੇ ਮੁੱਖ ਮੰਤਰੀ ਨੇ ਉਹਦੇ ਅਗੇਂਸਟ ਅਸੀਂ ਪੂਰੀ ਤਨਦੇਹੀ ਦੇ ਨਾਲ ਲੜਾਈ ਲੜਾਂਗੇ ਇਹ ਤੁਹਾਨੂੰ ਸਰ ਮੈਂ ਪਹਿਲਾਂ ਹੀ ਕਹਿ ਚੁੱਕੇ ਹਾਂ ਵੀ ਭਾਂਡਾ ਭੰਨਿਆ ਜਾ ਰਿਹਾਗਾ ਪਰ ਕਾਰਨ ਕੀ ਆ ਕਿ ਭਗਵਾਨਤਮਾਨ ਸਰਕਾਰ ਆ ਜਿਹੜੀ ਭਾਰਤ ਦੇ ਵਿੱਚ ਕਿੰਨਾ ਕੁ ਸੋਰ ਰਿਆ ਭਾਰਤ ਦੇ ਵਿੱਚ ਕਿੰਨੀ ਭੁੱਖਮਰੀ ਆ ਗਰੀਬੀ ਸਾਈ ਹੋਈ ਆ ਕੋਲ ਮਾਈਨਿੰਗ ਦੇ ਵਿੱਚ ਕਿੰਨੇ ਲੋਕ ਮਰ ਰਹੇ ਨੇ ਇਹਨਾਂ ਨੂੰ ਉਹ ਤਾਂ ਦਿਖਾਈ ਨਹੀਂ ਦਿੰਦੇ 2 ਸਾਲ 1.5 ਸਾਲ ਪਹਿਲਾਂ ਰਾਜਸਥਾਨ ਦੀ 81 ਸਾਲ ਔਰਤ ਇੱਕ ਬੱਚੇ ਨੂੰ ਜਨਮ ਦਿੰਦੀ ਆ ਸਾਡੇ ਕੋਲੇ ਆਨ ਰਿਕਾਰਡ ਪ੍ਰੂਫ ਨੇ ਇੱਕ 65 ਸਾਲ ਔਰਤ ਬੱਚੇ ਨੂੰ ਜਨਮ ਦਿੰਦੀ ਆ ਆਨ ਰਿਕਾਰਡ ਪ੍ਰੂਫ ਨੇ ਅਸੀਂ ਤੁਹਾਨੂੰ ਐਵੀਡੈਂਟਲੀ ਦਿਖਾ ਸਕਦੇ ਆ ਪਰ ਇਹਨਾਂ ਨੂੰ ਬਲਕੌਰ ਸਿੰਘ ਬੜਾ ਦਿਖਿਆ ਇਹਨੂੰ ਬਲਕੌਰ ਸਿੰਘ ਦਾ ਪਰਿਵਾਰ ਸਿੱਧੂ ਮੂਸੇਵਾਲਾ ਦਾ ਪਰਿਵਾਰ ਬੜਾ ਦਿਖਿਆ ਕਹਿਣ ਦਾ ਮਤਲਬ ਕੀ ਹੈ ਛਾਰੀਆਂ ਚਾਲਾਂ ਇਹ ਜਿਹੜੀਆਂ ਇਹ ਭਗਵੰਤਮਾਨ ਦੀਆਂ ਨੇ ਭਗਵੰਤਮਾਨ ਸਰਕਾਰ ਦੀਆਂ ਨੇ ਇਹਦਾ ਸਭ ਤੋਂ ਵੱਡਾ ਦੁੱਖੀ ਹੈ ਜਿਹੜਾ ਜਿਹੜਾ ਇਹ ਇਹਨੂੰ ਪਬਲੀਕਲੀ ਫਲੈਸ਼ ਕਰ ਰਿਹਾ ਪਬਲਿਕ ਦੇ ਸਾਹਮਣੇ ਲੈ ਕੇ ਆ ਰਿਹਾ ਇਹ ਪੂਰੀ ਦੀ ਪੂਰੀ ਆਮ ਆਦਮੀ ਪਾਰਟੀ ਲੈ ਕੇ ਆ ਰਹੀ ਹੈ ਇਹ ਸਰਕਾਰ ਕਰਨ ਦਾ ਮਤਲਬ ਕੀ ਹੈ ਕਿ ਸਰਕਾਰ ਨੇ ਪਹਿਲਾਂ ਭਗਵੰਤਮਾਨ ਸਰਕਾਰ ਆ ਜਿਹੜੀ ਜਿਹੜਾ ਵੀ ਇੱਥੇ ਬੰਦਾ ਉੱਠਦਾਗਾ ਜਿਹੜਾ ਫੇਮਸ ਲੈਂਦਾ ਪੰਜਾਬ ਦੇ ਲੋਕਾਂ ਦੇ ਵਿੱਚ ਉਹਨੂੰ ਜਾਂ ਤਾਂ ਡਿਬਰੂ ਘੜਦਿਆ ਜੇਲਾ ਦਿਖਾਏ ਜਾਂਦੇ ਨੇ ਅਮਰਤਪਾਲ ਵਾਂਗੂ ਜਾਂ ਸਿੱਧੂ ਮਸੇਵਾਲਾ ਜਿਹੜਾ ਨਹੀਂ ਸੰਭਲਦਾ ਉਹਨੂੰ ਗੋਲੀ ਨਾਲ ਕਤਲ ਕਰਾ ਦਿੱਤਾ ਜਾਂਦਾ ਜਿਵੇਂ ਸੰਦੀਪ ਪੰਬੀਆ ਨੂੰ ਕਤਲ ਕਰਾ ਦਿੱਤਾ ਕਬੱਡੀ ਪਲੇਅਰ ਆ ਇੱਥੇ ਬਹੁਤ ਸਾਰੇ ਤਮਾਮ ਜਿਹੜੇ ਲੋਕ ਨੇ ਜਿਹੜੇ ਭਗਵੰਤ ਮਾਨ ਤੋਂ ਥੋੜਾ ਜਿਹਾ ਮੋਢਾ ਕਦ ਕੱਢਦੇ ਨੇ ਉਹਨਾਂ ਨੂੰ ਭਗਵੰਤ ਮਾਨ ਚਾਹੁੰਦਾ ਕਿ ਮੇਰੇ ਘਾਤ ਉੱਪਰ ਨਾ ਜਾ ਉਹਨਾਂ ਨੂੰ ਡਰਦਾ ਇਹ ਇਹ ਡਰਿਆ ਹੋਇਆ ਇੱਕ ਲੀਡਰ ਆ ਇਹ ਇੱਕ ਜੱਜਵਾਤੀ ਲੀਡਰ ਆ ਜਿਹੜਾ ਵਿਧਾਨ ਸਭਾ ਦੇ ਵਿੱਚ ਬੋਲਣ ਦਾ ਤਾਲਿਕ ਨਹੀਂ ਰੱਖਦਾ ਵਿਧਾਨ ਸਭਾ ਦੇ ਵਿੱਚ ਆਪਣੀਆਂ ਵਾਰਡ ਦੇ ਉੱਤੇ ਆਪਣੇ ਸ਼ਬਦਾਂ ਦੇ ਉੱਤੇ ਇੱਕ ਤਮੀਮ ਨਹੀਂ ਰੱਖਦਾ ਉੱਥੇ ਵੀ ਇਹ ਗੱਲ ਇੱਕ ਲੈਜਿਸਲੇਟਿਵ ਸਾਡਾ ਦਾਇਰਾ ਹੈਗਾ ਜਿੱਥੇ ਅਸੀਂ ਜਦੋਂ ਗੱਲ ਕਰਨੀ ਹੁੰਦੀ ਆ ਤਾਂ ਤੇ ਬੜੇ ਤੋਲ ਕੇ ਸ਼ਬਦਾਂ ਨਾਲ ਬੋਲਿਆ ਜਾਂਦਾ ਇਹ ਕੀ ਹੋਇਆ ਪ੍ਰਤਾਪ ਸਿੰਘ ਬਾਜਵਾ ਫੇਰੀ ਅੱਖਾ ਚੱਕਾ ਪਾ ਕੇ ਦੇਖ ਇਹ ਕੀ ਹੋਇਆ ਤੇਰੀ ਫੈਲ ਮੇਰੇ ਕੋਲਿਆ ਰਾਜਾ ਵੜਿੰਗ ਜੀ ਇਹ ਕੀ ਹੋਇਆ ਤੁਹਾਡੇ ਤੂੰ ਪਰਸੋਂ ਵੀ ਬੈਠੇਗਾ ਕਹਿਣ ਦਾ ਮਤਲਬ ਕੀ ਆ ਯਾਰ ਜੇ ਵਿਧਾਨ ਸਭਾ ਦੇ ਉੱਤੇ ਕੋਈ ਲਾਅ ਲਾਗੂ ਨਹੀਂ ਹੁੰਦਾ ਇਹਦਾ ਮਤਲਬ ਇਹ ਥੋੜੀ ਆ ਕਿ ਤੁਸੀਂ ਸਾਡੇ ਲੋਕਾਂ ਨੂੰ ਤੁਸੀਂ ਤੰਦ ਕਸੋਗੇ ਲੋਕਾਂ ਦੇ ਗੁਲਾਮੇ ਛੱਤ ਪਾਓਗੇ ਦੇਖੋ ਜੀ ਕਾਂਗਰਸ ਪਾਰਟੀ ਉਹ ਪਾਰਟੀ ਆ ਜਿਹੜੀ ਪਾਰਟੀ ਨੇ ਦੇਸ਼ ਦਾ ਸਟਰਕਚਰ ਖੜਾ ਕਰਿਆ ਕਾਂਗਰਸ ਪਾਰਟੀ ਨੇ ਜਿਹੜੀ ਕਿ ਬੀਜੇਪੀ 100 ਸਾਲ ਬਾਅਦ ਪੈਦਾ ਹੋਈ ਆ ਕਾਂਗਰਸ ਪਾਰਟੀ ਉਹ ਪਾਰਟੀ ਆ ਜਿਨੇ ਇੱਕ ਐ ਇੱਕ ਬੈਕੂnga ਕਿ ਇੱਕ ਬੁੱਕ ਆ ਗਈ ਸਟਰਗਲ ਫॉर ਇੰਡੀਪੈਂਡੈਂਸ ਜਿਹੜੀ ਕਿ ਇੱਕ ਬੁੱਕ ਆ ਗਈ ਇੰਡੀਆਜ਼ ਇੰਡੀਪੈਂਡੈਂਸ ਫॉर ਸਟਰਗਲ ਇਹ ਜਿਹੜੀ ਬੁੱਕ ਦੇ ਥਰੂ ਅਸੀਂ ਇੱਕ ਬੈਕ ਪੜ੍ਹਿਆ ਕਿ ਕਾਂਗਰਸ ਨੇ ਤਾਂ ਲੜਾਈ ਲੜੀ ਆ ਲੜਾਈ ਲੜ ਕੇ ਵੱਡੇ ਪੱਧਰ ਤੇ ਦੇਸ਼ ਨੂੰ ਆਜ਼ਾਦ ਕਰਾਇਆ ਦੇਸ਼ ਨੂੰ ਮੂਰੇ ਲੈ ਕੇ ਜਾਂਦਾ ਜਿੰਨਾ ਵੀ ਅੱਜ ਇਨਫਰਾਸਟ੍ਰਕਚਰ ਖੜਾਗਾ ਇੰਡਸਟਰੀਆਂ ਖੜੀਆਂ ਨੇ ਲੱਖਾਂ ਕਿਲੋਮੀਟਰ ਰੋਡ ਨੇ ਸਾਡੇ ਡਿਸਪੈਂਸਰੀਆਂ ਨੇ ਹਸਪੀਟਲ ਨੇ ਸਰਕਾਰੀ ਕਾਲਜ ਨੇ ਯੂਨੀਵਰਸਿਟੀਆਂ ਨੇ ਇਹ ਸਾਰਾ ਕਰੋੜ ਮੈਪ ਸਾਡਾ ਕਾਂਗਰਸ ਪਾਰਟੀ ਦਾ ਸਾਡਾ ਤਾਂ ਚੋਣ ਮੈਨੀਫੈਸਟੋ ਹੀ ਇਹ ਆ ਕਿ ਅਸੀਂ ਲੰਬੇ ਸਮੇਂ ਤੋਂ ਸਾਡੀ ਕਾਂਗਰਸ ਪਾਰਟੀ ਪੂਰੇ ਦੇਸ਼ ਨੂੰ ਇੱਕ ਗੱਟ ਦੇ ਵਿੱਚੋਂ ਕੱਢ ਕੇ ਲੈ ਕੇ ਆਈ ਆ ਦੇਸ਼ ਨੂੰ ਅੰਗਰੇਜ਼ਾਂ ਦੇ ਵਿੱਚੋਂ ਕੱਢ ਕੇ ਲੈ ਕੇ ਆਈ ਆ ਔਰ ਅੱਜ ਵੀ ਸਾਡੀ ਕਾਂਗਰਸ ਪਾਰਟੀ ਸਾਡੇ ਗਰੀਬ ਲੋਕਾਂ ਦੇ ਲਈ ਜਿਹੜੇ ਗਰੀਬ ਲੋਕ ਨੇ ਪਿੰਡਾਂ ਦੇ ਵਿੱਚ ਰਹਿਣ ਵਾਲਾ ਕਿਸਾਨ ਮਜ਼ਦੂਰ ਆ ਔਰ ਸਾਡੇ ਜਿਹੜੇ ਘੁੱਲੀਆਂ ਝੋਪੜੀਆਂ ਚੜ੍ਹਨ ਵਾਲੇ ਲੋਕ ਨੇ ਔਰ ਐਸਸੀਐਸਟੀ ਲੋਕ ਨੇ ਜਨਰਲ ਲੋਕ ਨੇ ਗਰੀਬ ਉਹਨਾਂ ਵਾਸਤੇ ਲੜਾਈ ਲੜੂਗੀ ਅਸੀਂ ਹਰ ਮੁੱਦੇ ਤੇ ਲੜਾਈ ਲੜਾਂਗੇ ਅਸੀਂ ਦੇਖੋ ਜੀ ਮਾਨ ਸਰਕਾਰ ਤਾਂ ਬਹੁਤ ਦਾਅਵੇ ਕਰਦੀ ਆ ਮਾਨ ਸਰਕਾਰ ਦਾ 2-3 ਸਾਲ 2 ਮਹੀਨਿਆਂ ਬਾਅਦ ਇਹਨਾਂ ਦੇ ਕਰਾਰੀ ਚਪੇੜ ਸਾਡੇ ਸੰਗਰੂਰ ਜ਼ਿਲ੍ਹੇ ਵਾਲਿਆਂ ਨੇ ਸਿਮਰਜੀਤ ਮਾਨ ਨੇ ਇੰਨੀ ਧੜਕੇ ਮਾਰੀ ਆ ਜਦੋਂ ਜਿੱਤ ਕੇ ਗਏ ਨੇ ਵੀ 92 ਸੀਟੜ ਕਾ 99 92 ਸੀਟਾਂ ਸਰਕਾਰ ਹੋਵੇ ਵਿਧਾਨ ਸਭਾ ਦੀ ਉਹਨਾਂ ਨੂੰ 92 ਸੀਟਾਂ ਸਰਕਾਰ ਇੱਕ ਐਮਪੀ ਨਾਲ ਜਿੱਤ ਸਕਦੀ ਹੋਵੇ ਇਤੋਂ ਵੱਡੀ ਲਹੰਤ ਕੀ ਹੋਊਗੀ ਮੈਨੂੰ ਦੱਸੋ ਤੁਸੀਂ ਇਤੋਂ ਵੱਡੀ ਕੋਈ ਲਹੰਤ ਹੋਊਗੀ ਇਹ 13 ਸੀਟਾਂ ਦਾ ਗਾਜ ਅੱਜ ਦੋ ਸਾਲਾਂ ਬਾਅਦ ਕਰ ਰਹੇ ਨੇ ਅੱਜ ਮਾਮਾ ਨੂੰ 1000 ਰੁਪਇਆ ਸਾਡੀਆਂ ਭੈਣਾਂ ਨੂੰ ਵਾਅਦਾ ਕਰਕੇ ਆਏ ਸੀ ਅਸੀਂ ਪੈਨਸ਼ਨ ਦੇਵਾਂਗੇ ਕੀ ਇਹਨਾਂ ਨੇ ਪੈਨਸ਼ਨ ਦੇਤੀ ਕੀ ਪੈਨਸ਼ਨ ਦਿੱਤੀ ਇਹਨਾਂ ਨੇ 10000 ਰੁਪਿਆ ਹੋਰ ਬਹੁਤ ਸਾਰੇ ਪ੍ਰੋਮਿਸਸਸ ਕੀਤੇ ਸੀ ਐਨਓਸੀ ਖਤਮ ਕਰਤੀ ਇਹਨਾਂ ਨੇ ਸਾਡੇ ਅੱਜ ਵੀ ਲੋਕ ਐਨਓਸੀ ਦੇ ਲਈ ਲੈਣਾ ਚ ਲੱਗੇ ਹੋਏ ਨੇ ਕੀ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਹੋਰ ਗੱਟਰ ਦੇ ਵਿੱਚੋਂ ਕੱਢਿਆ 3700 ਕਰੋੜ ਦਾ ਕਰਜ਼ਾ ਹੋਰ ਲੈਣ ਨੂੰ ਫਿਰਦੇ ਨੇ ਇਹ ਇਹਨਾਂ ਨੇ ਪਹਿਲਾਂ 1 ਲੱਖ ਕਰੋੜ ਦਾ ਕਰਜ਼ਾ ਸਾਡੇ ਸਿਰ ਤੇ ਕਰਤਾ ਕਹਿਣ ਦਾ ਮਤਲਬ ਕੀ ਆ ਇਹ ਗਵਾਰਾ ਗਵਾਰੇ ਦੀ ਤਰ੍ਹਾਂ ਇੱਕ ਫੁੱਲੀ ਹੋਈ ਸਰਕਾਰ ਆ ਇਹ ਲੋਕ ਨੇ ਜਿਹੜੇ ਚੰਗੀ ਤਰ੍ਹਾਂ ਭਲੀ ਭਾਂਤ ਜਾਣਦੇ ਨੇ ਇਹ ਗਵਾਰਾ ਫੁੱਟਣ ਵਾਲਾ ਗਈ ਆ ਫੁੱਟਣ ਵਾਲੀ ਆ ਲੋਕਾਂ ਨੇ ਪੂਰੇ ਕੰਮਰ कसे कसे ਹੋਏ ਨੇ ਠੀਕ ਆ ਬਦਲਾਅ ਨੇ ਦੋ ਪਾਰਟੀਆਂ ਨੂੰ ਡੀਫੀਟ ਕੀਤਾ ਕਾਂਗਰਸ ਪਾਰਟੀ ਨੂੰ ਡੀਫੀਟ ਕੀਤਾ ਤੇ ਸਾਡੀ ਸ਼੍ਰੋਮਣੀ ਅਕਾਲੀ ਦਲ ਇਥੋਂ ਉਹਨਾਂ ਨੂੰ ਡੀਫੀਟ ਕੀਤਾ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਆ ਕਿਉਂ ਕੀਤਾ ਕਿਉਂਕਿ ਜੇ ਇਹਨਾਂ ਦੇ ਨਹੀਂ ਉਹਨਾਂ ਨੂੰ ਚੰਗਾ ਲੱਗਿਆ ਤਾਂ ਕਰਤਾ ਪਰ ਅੱਜ ਲੋਕਾਂ ਨੇ ਬਦਲਾਅ ਦਾ ਚਿਹਰਾ ਦੇਖ ਲਿਆ ਬੱਚਾ ਬੱਲਾ ਬਦਲਾਅ ਦਾ ਨਕਾਬ ਆ ਜਿਹੜਾ ਉਹ ਨੰਗਾ ਹੋ ਚੁੱਕਿਆ ਭਗਤ ਸਿੰਘ ਨੂੰ ਮੋਰੀ ਬਣਾ ਕੇ ਆਉਣ ਵਾਲੀ ਸਰਕਾਰ ਤੁਹਾਡੇ ਵੀ ਸਾਹਮਣੇ ਆ ਉਹ ਸਾਡੇ ਵੀ ਸਾਹਮਣੇ ਆ ਔਰ ਲੋਕਾਂ ਦੇ ਸਾਹਮਣੇ ਵੀ ਆ ਦੇਖੋ ਸਰ ਫੂਡ ਸਿਕਿਉਰਿਟੀ ਐਕਟ ਬਣਿਆ ਹੋਇਆ ਆ ਨਾ ਤਾਂ ਇੱਥੇ ਕਣਕ ਸਾਡਾ ਕੋਈ ਹੋਰ ਦਿੰਦਾਗਾ ਨਾ ਇੱਥੇ ਕੋਈ ਕੇਂਦਰ ਦਿੰਦਾ ਨਾ ਸੈਂਟਰ ਦਿੰਦਾ ਇੱਕ ਸੈਂਟਰ ਦਾ ਇੱਕ ਲਾਅ ਬਣਿਆ ਹੋਇਆ ਉਹਦੇ ਥਰੂ ਕਣਕ ਨੇ ਆਉਣਾ ਹੀ ਆਉਣਾ ਪੰਜਾਬ ਸਰਕਾਰ ਇਹਦੇ ਤੇ ਬੜਾ ਆਪਣੇ ਉਸਾਲ ਕਰਕੇ ਗਈ ਆ ਇਹਦੇ ਉੱਤੇ ਜਿਹੜੀ ਆਪਣੇ ਅਕਾਲੀ ਦਲ ਦੀ ਸਰਕਾਰ ਉਹਨੇ ਕਿਹਾ ਵੀ ਆਟਾ ਦਾਲ ਸਕੀਮ ਅਸੀਂ ਦਿੱਤੀ ਆ ਇਧਰੋਂ ਆ ਕੇ ਹੁਣ ਆਮ ਆਦਮੀ ਪਾਰਟੀ ਨਾਲ ਲੱਗੇ ਹੋਏ ਨੇ ਇਹ ਤਾਂ ਜਿਹੜਾ ਸੈਂਟਰ ਦਾ ਵਿਭਾਗ ਆ ਇਹ ਤਾਂ ਲੋਕਾਂ ਨੂੰ ਜਿਹੜਾ ਐਸੈਂਸ਼ੀਅਲ ਕਾਮੋਡਿਟੀਜ਼ ਦੇ ਥਰੂ ਜਿਹੜਾ ਐਕਟ ਬਣਿਆ ਹੋਇਆ ਜਿਹੜੇ ਬੰਦੇ ਗਰੀਬ ਨੇ ਬਲੋਪਰਟੀ ਕਲਾਸ ਨੇ ਬੀਪੀਐਲ ਦੇ ਵਿੱਚ ਆਉਂਦੇ ਨੇ ਜਿਹੜੇ ਇਕਨੋਮਿਕ ਦੈਰੇ ਦੇ ਵਿੱਚ ਆਉਂਦੇ ਨੇ ਜਿਹੜੇ ਗਰੀਬੀ ਰੇਖਾ ਤੋਂ ਜਮ੍ਹਾਂ ਥੱਲੇ ਆਉਂਦੇ ਨੇ ਉਹਨਾਂ ਨੂੰ ਮਿਲਣੀ ਮਿਲਣੀ ਹੈ ਕਣਕ ਇਹ ਤਾਂ ਲੋਕ ਨੇ ਜਿਹੜੇ ਜਿਹੜਾ ਸਾਡਾ ਸੈਂਟਰ ਦੇ ਜਿਹੜੇ ਮਹਿਕਮੇ ਦੁਆਰਾ ਜਾਂ ਕੇਂਦਰ ਦੇ ਕਾਨੂੰਨ ਬਣੇ ਹੋਏ ਨੇ ਉਹਨਾਂ ਨੂੰ ਥੋੜੀ ਕਣਕ ਮਿਲਦੀ ਉਹਦੇ ਉੱਤੇ ਝੋਲੇ ਉੱਤੇ ਆਪਣੀ ਫੋਟੋ ਲਾ ਕੇ 10-10 ਕਿਲੋ ਦੇ ਰਹੇ ਨੇ ਇਹ ਤਾਂ ਆਟੇ ਵਾਲੀ ਸਕੀਮ ਤੋਂ ਹੀ ਮੁੱਕ ਗਏ ਜਿਹੜਾ ਕਹਿੰਦੇ ਸੀ ਵੀ ਆਹ ਆਟਾ ਅਸੀਂ ਘਰਾਂ ਦੇ ਵਿੱਚ ਪਿਹਾ ਕੇ ਦੇਵਾਂਗੇ ਆਟਾ ਕਿੱਥੇ ਦਿੱਤਾ ਇਹਨਾਂ ਦਾ 10 ਕਿਲੋ ਕਣਕ ਦਿੱਤੀ ਉਹ ਵੀ ਫੋਟੋ ਲਾ ਕੇ ਣਕਾ ਗਈ ਸਰਿਆਂ ਮੇ ਸੰਨ ਝੂਠ ਬੋਲ ਰਹੇ ਨੇ ਸਰਿਆਂ ਮੇ ਲੋਕਾਂ ਨੂੰ ਇਹ ਲਾਰੇ ਲਾ ਰਹੇ ਨੇ ਬਿਲਕੁਲ ਸਾਰੇ ਇਹਨਾਂ ਦਾ ਜਿਹੜਾ ਬਹੁਤ ਵੱਡੇ ਪੱਧਰ ਤੇ ਮੈਂ ਤੁਹਾਨੂੰ ਕਿਹਾ ਸੀ ਕਿ ਇਹ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਬੜੇ ਸੋਸ਼ਲ ਮੀਡੀਆ ਤੇ ਇਹਨਾਂ ਦੇ ਕੈਪਚਰਿੰਗ ਆ ਚੁਸਤ ਚਲਾਕ ਨੇ ਕਹਿਣ ਦਾ ਮਤਲਬ ਕੀ ਹੈ ਚਾਹੁੰਦੇ ਨੇ ਵੀ ਅਸੀਂ ਬੜੇ ਤਰੀਕੇ ਦੇ ਨਾਲ ਦੁਬਾਰੇ 13 ਸੀਟਾਂ ਜਿੱਤ ਲਈਏ ਮੈਨੂੰ ਦੱਸੋ ਕੇਂਦਰ ਸਰਕਾਰ ਦਾ CHC ਕਮਿਊਨਿਟੀ ਹੈਲਥ ਸੈਂਟਰ ਨੂੰ ਆਇਆ ਹੋਇਆ ਬਜਟ ਇਹਨਾਂ ਨੇ ਇਹਦੇ ਜਿਹੜੇ ਕਮਿਊਨਿਟੀ ਹੈਲਥ ਸੈਂਟਰਾਂ ਦਾ ਆਇਆ ਹੋਇਆ ਬਜਟ ਇਹਨਾਂ ਨੇ ਆ ਸਬਦਾ ਕੇਂਦਰਾਂ ਤੇ ਇਹਨਾਂ ਨੇ ਲਿਆ ਕੇ ਕੂਚੀ ਮਾਰ ਕੇ ਵਰਤ ਲਿਆ ਕਰੋੜਾਂ ਰੁਪਈਆ ਦਾ ਖਰਚ ਫਿਰ ਕੇਂਦਰ ਸਰਕਾਰ ਨੇ ਇਹਨਾਂ ਨੂੰ ਤਲਬ ਕੀਤਾ ਵੀ ਭਾਈ ਜਿਹੜਾ ਸਾਡਾ ਜਿਹੜਾ ਪੈਸਾ ਭੇਜਿਆ ਹੋਇਆ ਸੀ ਕਿੱਥੇ ਲਾਇਆ ਤੁਸੀਂ ਇਥੋਂ ਦੇ ਡਾਕਟਰਾਂ ਨੇ ਰਿਪੋਰਟਾਂ ਭੇਜੀਆਂ ਵੀ ਕਮਿਊਨਿਟੀ ਹੈਲਥ ਸੈਂਟਰਾਂ ਦਾ ਫੰਡ ਤੁਸੀਂ ਇੱਥੇ ਕੂਚੀ ਮਾਰ ਕੇ ਜਿਹੜੇ ਸਬਦਾ ਕੇਂਦਰ ਖੋਲੇ ਹੋਏ ਸੀ ਲੋਕਾਂ ਦੀ ਸਬਦਾ ਵਾਸਤੇ ਜਿੱਥੇ ਆਧਾਰ ਕਾਰਡ ਬਣ ਸਕਦਾ ਸਾਡੇ ਬੀਪੀਐਲ ਦੀਆਂ ਕਾਪੀਆਂ ਬਣ ਸਕਦੀਆਂ ਨੇ ਸਾਡੇ ਮੈਰਜਰ ਰਜਿਸਟਰ ਹੋ ਸਕਦੀਆਂ ਨੇ ਉਹਨ ਜਿਹੜੇ ਬਣੇ ਹੋਏ ਕੇਂਦਰ ਸੀ ਉਹਨਾਂ ਦੇ ਮਾਰ ਕੇ ਇਹਨਾਂ ਨੇ ਬੁਰਸ ਲੋਕਾਂ ਨੂੰ ਉੱਥੇ ਲਾ ਕੇ ਛੋਟੇ-ਛੋਟੇ ਮਸ਼ੀਨਾ ਉੱਥੇ ਕਹਿੰਦੇ ਨੇ ਅਸੀਂ ਬਦਲਾਅ ਲੈ ਕੇ ਆਗੇ ਥੋੜਾ ਜਿਹਾ ਬਦਲਾਅਗਾ ਵੀ ਤੁਸੀਂ ਇੱਕ ਪਾਸੇ ਲੱਖਾਂ ਆਪਣੇ ਕਰੋੜਾਂ ਦੀਆਂ ਬਣੀਆਂ ਹੋਈਆਂ ਬਿਲਡਿੰਗਾਂ ਨੇਗੀਆਂ ਸੀਐਸਸੀ ਕਮਿਊਨਿਟੀ ਹੈਲਥ ਸੈਂਟਰ ਤੇ 7 ਕਰੋੜ ਰੁਪਏ ਖਰਚ ਆਇਆ ਬਾਈ ਜੀ ਸਾਡੇ ਮਹਿਲਕਲਾਂ ਦੇ ਵਿੱਚ ਆ ਸਾਡੇ ਸ਼ੇਰਪੁਰ ਦੇ ਵਿੱਚ ਚਲੇ ਜਾਓ ਤੁਸੀਂ 7 ਕਰੋੜ ਰੁਪਇਆ 7 ਕਰੋੜ ਦੀਆਂ ਬਿਲਡਿੰਗਾਂ ਨੂੰ ਠੋਕਰ ਮਾਰ ਕੇ ਇਹਨਾਂ ਲੋਕਾਂ ਨੇ ਕਿੱਥੇ ਲੈ ਖੜਾ ਕਰਤਾ ਉਹ ਨਿੱਕੇ ਜਿਹੇ ਖੁੱਡੇ ਦੇ ਵਿੱਚ ਉਹ ਸਬੂਧਾ ਕੇਂਦਰਾਂ ਦੇ ਵਿੱਚ ਇਹ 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 ਬਦਲਾਅ ਦੀ ਸਰਕਾਰ ਆ ਇਹ ਕੇਂਦਰ ਦੇ ਫੰਡਾਂ ਨੂੰ ਗਲਤ ਤਰੀਕੇ ਦੇ ਨਾਲ ਵਰਤ ਰਹੀ ਆ ਔਰ ਚਪੇੜਾਂ ਵੀ ਉਥੋਂ ਖਾ ਰਹੀ ਆ ਕੇਂਦਰ ਤੋਂ ਹਾਈ ਕੋਰਟ ਤੋਂ ਵੀ ਚਪੇੜਾਂ ਖਾ ਰਹੀ ਆ ਇਹ ਕਿਸੇ ਪਾਸਿਓ ਲਾਅ ਐਂਡ ਆਰਡਰ ਦੇ ਨਾਲ ਨਹੀਂ ਚੱਲ ਰਹੀ ਨਾ ਤਾਂ ਲਾਅ ਐਂਡ ਆਰਡਰ ਨਾਲ ਹੀ ਆਪ ਚੱਲ ਰਹੀ ਆ ਨਾ ਲਾਅ ਐਂਡ ਆਰਡਰ ਨਾਲ ਸਾਡਾ ਪੰਜਾਬ ਚੱਲ ਰਿਹਾ ਇੱਥੇ ਕਿਤੇ ਨਾ ਕਿਤੇ ਜਾ ਕੇ ਸਾਡੇ ਪੰਜਾਬ ਦੇ ਘਰਾਂ 'ਚ ਵੜ ਕੇ ਕਾਂਗਰਸੀ ਲੀਡਰ ਮਾਰੇ ਜਾ ਰਹੇ ਨੇ ਬਲੱਕ ਪ੍ਰਧਾਨ ਕਿਤੇ ਸਾਡੇ ਬਾਲਾਜੀ ਤੇ ਬਰਨਾਲੇ ਵਾਲੇ ਦੇ ਗੋਲੀਆਂ ਮਰੇ ਜਾਂ ਜਾ ਰਹੀਆਂ ਨੇ ਕਿਤੇ ਇਥੇ ਅੰਬੀਆਂ ਵਰਗੇ ਕਤਲ ਕੀ ਇਹਨ ਗਰਾਉਂਡਾਂ ਦੇ ਵਿੱਚ ਸਰਿਆਂ ਤੋਹਫੀਨ ਕੀਤੀ ਜਾ ਰਹੀ ਹੈ ਸਾਡੇ ਲਾਅ ਐਂਡ ਆਰਡਰ ਦੀ ਦੇਖੋ ਜੀ ਸਿਹਤ ਮੰਤਰੀ ਤਾਂ ਕਹਿ ਰਿਹਾਗਾ ਪਰ ਮੈਂ ਕਹੂੰਗਾ ਅੱਗੇ ਭਾਏ ਕੱਲ ਵੀ ਲਾਈਵ ਹੋ ਕੇ ਕੱਲ ਇਹ ਗੱਲ ਕਹੀ ਕਿ ਭਗਵੰਤ ਮਾਨ ਜੀ ਬੇਨਤੀ ਹੈ ਮੇਰੀ ਤੁਹਾਨੂੰ ਇੱਕ ਹੱਥ ਬੰਨ ਕੇ ਦੋਨੇ ਹੱਥ ਬੰਨ ਕੇ ਮੈਂ ਗੱਲ ਕਹੀ ਕਿ ਤੁਸੀਂ ਥੋੜਾ ਜਿਹਾ ਆਪਣੀ 99 ਮੈਂਬਰੀ ਲੌਬੀ ਵੱਲ ਝਾਤ ਮਾਰ ਲਓ ਜਿਹੜੇ 99 ਮੈਂਬਰ ਨੇ ਤੁਹਾਡੇ ਕੀ ਉਹ ਤੁਹਾਡੇ ਕਹਿਣੇ ਚ ਨੇ ਤੁਸੀਂ ਇਕੱਲੇ ਵਿਧਾਨ ਸਭਾ ਦੇ ਵਿੱਚ ਬੋਲੀ ਜਾਂਦੇ ਹੋ ਉਹ ਤੁਹਾਡੇ ਕਹਿਣੇ ਚ ਨੇ ਉਹਨਾਂ ਦਾ 2 ਸਾਲ ਦਾ ਕੀ ਸਿਲੰਡਰ ਰਿਹਾ 2 ਸਾਲ ਪਹਿਲਾਂ ਉਹ ਕਿੱਥੇ ਸੀ ਅੱਜ ਉਹਨਾਂ ਕੋਲੇ ਨੋਵਾ ਕ੍ਰਿਸ਼ਟਾ ਸਰਕਾਰੀ ਗੱਡੀ ਤੋਂ ਬਿਨਾਂ ਫੋਰਚੂਨਰ ਗੱਡੀਆਂ ਕਿੱਥੋਂ ਆ ਗਈਆਂ ਉਹਨਾਂ ਕੋਲੇ ਏਡੇ ਬਜਟ ਦੀਆਂ ਕੋਠੀਆਂ ਕਿੱਥੋਂ ਆ ਗਈਆਂ ਮੈਂ ਤਾਂ ਇਹ ਗੱਲ ਕਹੀ ਸੀ ਆ ਫਿਰ ਭਲਵੀਰ ਸਿੰਘ ਦਾ ਬਿਆਨ ਕਿੱਥੋਂ ਆ ਗਿਆ ਬਈ ਜਦੋਂ ਭਗਵਾਨਤਮਾਨ ਸਰਕਾਰ ਸਰਿਆਮ ਤਾਂ ਸਿੱਧੂ ਮੂਸੇਵਾਲੇ ਦੇ ਘਰ ਕਪਤਾਨ ਨੂੰ ਭੇਜ ਰਹੀ ਆ ਜਿਹੜਾ ਕਪਤਾਨ ਆਗਾ ਕੈਪਟਨਾ ਇੱਥੋਂ ਦਾ ਬਠਿੰਡੇ ਦਾ ਉੱਥੋਂ ਦੇ ਜਿਹੜੇ ਉਹਨਾਂ ਦੇ ਸਰਕਾਰੀ ਡਾਕਟਰ ਨੇ ਉਹਨਾਂ ਨੂੰ ਭੇਜ ਰਹੀ ਆ ਇਹ ਤਾਂ ਸਰਿਆਮ ਦੇਖ ਰਿਹਾ ਵੀ ਪੰਜਾਬ ਸਰਕਾਰ ਕਰ ਰਹੀ ਆ ਕਿਉਂਕਿ ਪੰਜਾਬ ਸਰਕਾਰ ਕੋਲੇ ਬਹੁਤ ਵੱਡੇ ਫੰਡੇ ਹੁੰਦੇ ਨੇ ਸਾਡਾ ਚਰਨਜੀਤ ਸਿੰਘ ਚੰਨੀ ਸੀ ਅਸੀਂ ਉਹਨੂੰ ਸਲੂਟ ਕਰਦੇ ਆ ਚੰਨੀ ਸਾਹਿਬ ਨੂੰ ਉਹਨਾਂ ਨੇ ਨਰਿੰਦਰ ਮੋਦੀ ਦੀ ਰੈਲੀ ਹੋਈ ਇੱਥੇ ਉਹ ਕਹਿੰਦੇ ਜੀ ਇੱਥੇ ਲਾਅ ਐਂਡ ਆਰਡਰ ਨਹੀਂ ਸੀ ਕਹਿੰਦਾ ਸਾਡਾ ਠੇਕਾ ਨਹੀਂ ਲਿਆ ਅਸੀਂ ਫੋਰਸ ਭੇਜਦੀ ਅਸੀਂ ਥੋੜੇ ਟੈਂਟ ਲਵਾਤੇ ਅਸੀਂ ਸਾਰਾ ਕੁਝ ਕਰਤਾ ਸਾਡਾ ਠੇਕਾ ਲਿਆ ਮੋਦੀ ਸਾਹਿਬ ਉਹਨਾਂ ਨੇ ਸਰਿਆਮ ਕਿਹਾ ਜੰਨੀ ਸਾ ਵਰਗਾ ਇਹ ਸਟੈਂਡ ਵੀ ਲੈ ਸਕਦੇ ਸਾਡੀ ਪੰਜਾਬ ਗਵਰਨਮੈਂਟ ਦੇ ਸਾਰੇ ਲੀਡਰਾਂ ਇਤਰਾ ਸਟੈਂਡ ਵੀ ਲੈ ਸਕਦੇ ਇਹਨਾਂ ਦੇ ਕੱਲੇ ਕੱਲੇ ਲੀਡਰ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਲਮ ਕੱਲੇ ਹੁੰਦੇ ਸੋਨੂੰ ਦਿਖਾਵਾਂਗੇ ਝਾੜੂ ਦਾ ਤੀਲਾ ਤੀਲਾ ਹੁੰਦਾ ਅਸੀਂ ਤੁਹਾਨੂੰ ਦਿਖਾਵਾਂਗੇ ਦੇਖੋ ਜੀ ਮੈਲ ਕੱਲਾ ਕੱਲਾ ਨਹੀਂ ਹੈਗਾ ਜੀ ਦੇਖੋ ਅਸੀਂ ਕਹਿੰਦੇ ਆ ਵੀ ਆਮ ਆਦੀ ਪਾਰਟੀ ਸਰਕਾਰ ਆਈ ਹੈ ਮੰਨਦੇ ਆ ਅਸੀਂ ਆਮ ਆਦਮੀ ਪਾਰਟੀ ਸਰਕਾਰ ਆਈ ਆ ਆਮ ਲੋਕਾਂ ਦੇ ਵਿੱਚੋਂ ਨਿਕਲ ਕੇ ਨੌਜਵਾਨ ਮੁੰਡੇ ਆਏ ਨੇ ਪਰ ਬਹੁਤ ਸਾਰੀ ਜਗ੍ਹਾ ਤੇ ਅਸੀਂ ਦੇਖਿਆ ਕਿ بڑے ਵੱਡੇ ਪੱਦਰ ਤੇ ਲੁੱਟ ਮਚਾਈ ਹੋਈ ਆ ਬੜਾ ਤਰੀਕੇ ਦੇ ਨਾਲ ਪੂਰੇ ਬਿਊਰੋਕਰੇਟ ਸਿਸਟਮ ਦੇ ਨਾਲ ਰਲ ਕੇ ਇਹਨਾਂ ਨੇ ਪੂਰੀ ਧੱਜੀਆਂ ਢਾਈਆਂ ਹੋਈਆਂ ਨੇ ਜੇ ਕੋਈ ਕਰਾਪਸ਼ਨ ਬੰਦ ਹੋ ਗਈ ਐਨਓਸੀ ਦੇ ਨਾਂ ਤੇ ਸਰਿਆਂ ਰਜਿਸਟਰੀਆਂ ਹੋ ਰਹੀਆਂ ਨੇ ਜਿਹੜੇ ਤੱਕੇ ਨਾਲ ਉਹ ਜਿਹੜੀਆਂ ਐਨਓਸੀ ਦੇ ਨਾਂ ਤੇ ਲੁੱਟ ਹੋ ਰਹੀ ਆ ਔਰ ਵੀ ਤਰੀਕਾ ਨਾਲ ਲੁੱਟ ਹੋ ਰਹੀ ਆ ਸਾਰਾ ਪੈਸਾ ਇਕੱਠਾ ਹੋ ਕੇ ਇਨ੍ਹਾਂ ਵਿਧਾਇਕਾਂ ਦੇ ਚੁੰਗਲ ਦੇ ਵਿੱਚ ਜਾ ਰਿਹਾ ਹੈਗਾ ਇਹਦੀ ਬਹੁਤ ਵੱਡੀ ਜਾਂਚ ਮੈਂ ਕਹਿ ਰਿਹਾ ਕੱਲ ਵੀ ਅੱਜ ਵੀ ਕਹਿ ਰਹੇ ਆ ਭਗਵੰਤ ਮਾਨ ਸਾਹਿਬ ਇਨ੍ਹਾਂ ਦੀ ਪਹਿਲਾਂ ਪਹਿਲਾਂ ਜਾਂਚ ਕਰਾ ਲਓ 13 ਵਿਧਾਨ ਸਭਾ ਸੀਟਾਂ ਨੇ ਕੋਈ ਗੱਲ ਨਹੀਂ ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦਾ ਹੀ ਆਉਣਾ ਅਸੀਂ ਫਿਰ ਸਾਡੇ ਵੀ ਕਿਹੜਾ ਕਹਿੰਦੇ ਹੁੰਦੇ ਨੇ ਵੀ ਸਾਡੇ ਚੂੜੀਆਂ ਪਈਆਂ ਨੇ ਅਸੀਂ ਵੀ ਜਿਵੇਂ ਤੁਸੀਂ ਫੈਲਾ ਪੋਟ ਅਪ ਕਰਦੇ ਹੋ ਅਸੀਂ ਫੁੱਲ ਫੈਲਾ ਪੋਟ ਅਪ ਕਰਾਂਗੇ ਸਾਡੇ ਲੋਕਾਂ ਨੂੰ ਫਾਸਟ ਐਂਡ ਲਾਸਟ ਅਪੀਲ ਹੈ। ਮੈਂ ਕਹੂੰਗਾ ਕਿ ਪੰਜਾਬ ਦੇ ਲੋਕੋ ਸਾਡੀ ਇੱਕ ਹੱਥ ਮਾਰ ਕੇ ਤੁਹਾਨੂੰ ਬੇਨਤੀ ਹੈ। ਥੋੜਾ ਜਿਹਾ ਲਿਟਰੇਸੀ ਪੜ੍ਹੇ ਲਿਖੇ ਤਮਾਮ ਵੱਲ ਆਓ, ਥੋੜਾ ਜਿਹਾ ਦੈਰੇ ਵੱਲ ਆਓ। ਫ੍ਰੀ ਬੀਜ ਦੇ ਵੱਲ ਕੁਛ ਨਹੀਂ ਰੱਖਿਆ। ਫ੍ਰੀ ਦਾ ਸਾਨੂੰ ਜੋ ਕੁਝ ਮਿਲ ਰਿਹਾ ਬਹੁਤ ਵਧੀਆ ਮਿਲ ਰਿਹਾ ਹੈ ਸਾਰੀਆਂ ਸਰਕਾਰਾਂ ਦੇ ਰਹੀਆਂ ਨੇ ਜਿੰਨਾ ਕੁ ਮਿਲ ਰਿਹਾ। ਪਰ ਮੈਂ ਗੱਲ ਜ਼ਰੂਰ ਕਹਿਣਾ ਚਾਹਣਾ ਆਪਣੀ ਫੈਮਿਲੀ ਦੇ ਵਿੱਚ ਬੱਚਿਆਂ ਨੂੰ ਜੇਕਰ ਤੁਸੀਂ ਚੰਗਾ ਐਜੂਕੇਸ਼ਨਲੀ ਵਧੀਆ ਬਣਾਉਣਾ ਚਾਹੁੰਦੇ ਪੰਜਾਬ ਨੂੰ ਇੱਕ ਵਧੀਆ ਸਟਰਕਚਰ ਤੇ ਹੱਬ ਤੇ ਖੜਾ ਕਰਨਾ ਚਾਹੁੰਦੇ ਤਾਂ ਮੈਂ ਜ਼ਰੂਰ ਕਹਿਣਾ ਚਾਹੂੰਗਾ ਕਿ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ ਝਾੜੂ ਵਾਲੀ ਸਰਕਾਰ ਇਹ ਸਰਕਾਰ ਨੇ ਇੱਕ ਸਾਲ ਦੇ ਵਿੱਚ ਡੇਢਸ ਦਾ 2 ਸਾਲ ਦੇ ਵਿੱਚ 1 ਲੱਖ ਕਰੋੜ ਦਾ ਕਰਜ਼ਾ ਲੈ ਲਿਆ ਜਿਹੜਾ 2.5 ਲੱਖ ਕਰੋੜ ਦਾ ਕਰਜ਼ਾ 70 ਸਾਲਾਂ ਦੇ ਵਿੱਚ ਦੋ ਪਾਰਟੀਆਂ ਨੇ ਲਿਆ ਮੈਂ ਕਹੂੰਗਾ ਇਹ ਸੋਨ ਨੂੰ ਵੇਚ ਕੇ ਖਾ ਜੂਗੀ ਤੁਹਾਡੇ ਹਰ ਦੇ ਉੱਤੇ ਇਕੱਲੇ-ਇਕੱਲੇ ਦੇ ਉੱਤੇ ਲੱਖਾਂ ਰੁਪਏ ਦੀ ਪੰਡ ਆ ਜੂਗੀ ਮੇਰਾ ਲਾਸਟ ਦੇ ਵਿੱਚ ਇਹੀ ਕਹਿਣਾ ਕਿ ਵਿਧਾਨ ਸਭਾ ਜਿਹੜੀ ਆ ਕੀ ਉਹਦੇ ਵਿੱਚੋਂ ਚੋਣਾਂ ਨੰਗੀਆਂ ਨੇ ਉੱਤੇ ਲੋਕ ਸਭਾ ਆ ਚੁੱਕੀਆਂ ਨੇ 27 ਦੇ ਵਿੱਚ ਵਿਧਾਨ ਸਭਾ ਆਉਣ ਵਾਲੀਆਂ ਨੇ ਜਿਹੜੀਆਂ 13 ਸੀਟਾਂ ਨੇ ਇਹਨਾਂ ਦੇ ਵਿੱਚ ਥੋੜਾ ਜਿਹਾ ਝਟਕਾ ਦੇ ਦਿਓ ਹੋ ਸਕਦਾ ਸੋਨੂੰ ਵੀ 2-3 ਸਾਲ ਸੁੱਖ ਦਾ ਸਾਹ ਮਿਲ ਜੇ ਇਹਨਾਂ ਨੂੰ 13 ਸੀਟਾਂ ਤੇ ਜਿਤਾ ਕੇ ਤੇ ਸਾਡੀ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੋ ਕਾਂਗਰਸ ਪਾਰਟੀ ਉਹ ਪਾਰਟੀ ਆ ਜਿਹੜੀ ਪਾਰਟੀ ਨੇ ਦੇਸ਼ ਨੂੰ ਖੜਾ ਕੀਤਾਗਾ ਸੋ ਕਾਂਗਰਸ ਪਾਰਟੀ ਨੈਸ਼ਨਲ ਲੈਵਲ ਤੇ ਅਲਾਈਅੰਸ ਕਰ ਰਹੀ ਹੈ 28 ਪਾਰਟੀਆਂ ਦੇ ਨਾਲ ਅਲੱਗ-ਅਲੱਗ ਪਾਰਟੀਆਂ ਇਕੱਠੀਆਂ ਹੋ ਕੇ ਇਲੈਕਸ਼ਨ ਲੜ ਰਹੀਆਂ ਨੇ ਖੇਤਰੀ ਪਾਰਟੀਆਂ ਜੇ ਮਜ਼ਬੂਤ ਹੋ ਕੇ ਉੱਪਰ ਜਾਣਗੀਆਂ ਪਾਰਲੀਮੈਂਟ ਦੇ ਵਿੱਚ ਖੇਤਰੀ ਪਾਰਟੀਆਂ ਉਹਨਾਂ ਵਿੱਚੋਂ ਜਿੱਤਦੇ ਹੋਏ ਐਮਐਲਏ ਐਮਪੀ ਜਾਣਗੇ ਤਾਂ ਮੈਨੂੰ ਲੱਗਦਾ ਕਿ ਸਾਡਾ ਸੈਕੂਲਰ ਪਾਰਟੀ ਸੈਕੂਲਰ ਕਾਂਗਰਸ ਆਗੀ ਸਾਡਾ ਜਿਹੜਾ ਡੈਮੋਕ੍ਰੇਸੀ ਆ ਲੋਕਤੰਤਰਾ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਪਰਫੁੱਲਤ ਹੋਊਗਾ ਜੇ ਤੁਸੀਂ ਜਿਹੜਾ ਮੋਦੀ ਧੜਕੇ ਉੱਠ ਕੇ ਕਹਿ ਦਿੰਦਾ ਇੱਕ ਐਕਟਿਵਾਰ 400 ਵਾਰ ਜੇ ਤੁਸੀਂ ਉਹਨੂੰ ਲੈ ਆਏ ਹੈ ਨਾ 400 ਵਾਲੇ ਨੂੰ ਉਹਨੇ ਬਹੁਮੰਨ ਦਾ ਸਰਕਾਰ ਬਣਾਉਣੀ ਆ ਕਨਸਟੀਟਿਊਸ਼ਨ ਨੂੰ ਬ੍ਰੇਕ ਕਰਨਾਗਾ ਮਨੋਵਾਦੀ ਸਰਕਾਰ ਬਣਾਉਣੀ ਆ ਕਿਸਾਨਾਂ ਨੂੰ ਸੰਭੂ ਬਾੜੀ ਨਹੀਂ ਟੱਪਣ ਦਿੱਤਾ ਔਰ ਡੇਢ ਡੇਢ ਸਾਲ ਸਾਨੂੰ ਦਿੱਲੀ ਵਹਾ ਕੇ ਰੱਖਿਆ ਆਉਣ ਵਾਲਾ ਸਮਾਂ ਜੇ ਮੋਦੀ ਸਰਕਾਰ ਆ ਜਾਂਦੀ ਆ ਤਾਂ ਤੁਹਾਡੇ ਪੰਜਾਬ ਦੇ ਵਿੱਚ 10 ਰੋੜ ਨਿਕਲ ਜਾ ਰਹੇ ਨੇ ਜਿਹਨੂੰ ਰੋੜਾ ਪਾ ਕੇ ਹਿਮਾਚਲ ਦਾ ਇਹਨੂੰ ਕੰਕਰੀਟ ਪ੍ਰਫੁੱਲਤ ਕਰ ਦੇਣਾ ਇੱਥੇ ਖੇਤੀਬਾੜੀ ਖਤਮ ਹੋ ਜਾਣੀ ਆ ਮੈਂ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਪੱਠਾ ਤੇ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ ਖੁੱਲੀਆਂ ਝੋਪੜੀਆਂ 'ਚ ਰਹਿਣ ਵਾਲੇ ਲੋਕਾਂ ਨੂੰ ਮੈਂ तमाम ਲੋਕਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਸੈਕੂਲਰ ਪਾਰਟੀ ਆ ਕਾਂਗਰਸ ਪਾਰਟੀ ਜਿਹੜੀ ਅਲਾਈਅንስ ਕਰਕੇ ਆਈ ਆ ਇਹਨੂੰ ਮਜ਼ਬੂਤ ਕਰੋ ਮੈਂ ਵੱਡੇ ਪੱਧਰ ਤੇ ਸਾਰਿਆਂ ਨੂੰ ਬੇਨਤੀ ਕਰਦਾ ਮੈਂ ਸਾਰੀ ਜਿੰਨੇ ਪ੍ਰੈਸਰ ਪੁਟ ਰਹੇ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੇਰੀ ਸਮੁੱਚੀ ਲੀਡਰਸ਼ਿਪ ਬੈਠੀ ਆ तमाम ਬਲਕ ਪ੍ਰਧਾਨ ਬੈਠੇ ਨੇ ਸਾਰਿਆਂ ਦਾ ਧੰਨਵਾਦ ਸਾਡੇ ਜ਼ਿਲ੍ਹਾ ਪ੍ਰਧਾਨਾਂ ਦਾ ਧੰਨਵਾਦ ਸਾਡੇ ਜ਼ਿਲ੍ਹਾ ਪ੍ਰਧਾਨ ਦਲਜੀਤ ਸਿੰਘ ਕਾਲਾ ਢਿੱਲੋਂ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਦਲਵੀਰ ਸਿੰਘ ਗੋਲਡੀ ਜੀ ਉਹਨਾਂ ਸਾਬਾ ਗੁਰਜੀਖਾ ਜੀ